ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਟਿਆਲਾ ਦੇ ਵਿੱਚ ਪੰਜਾਬ ਬਚਾਓ ਯਾਤਰਾ ਦੌਰਾਨ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਸੁਖਬੀਰ ਸਿੰਘ ਬਾਦਲ ਨੇ ਕੀ ਕਿਹਾ। ਪਟਿਆਲਾ ਦਿਹਾਤੀ ਹਲਕੇ ਦੀ ਸੰਗਤ ਨੇ ਫੁੱਲਾਂ ਦੇ ਮੀਂਹ ਨਾਲ ਜੋ ਅੱਜ ਪੰਜਾਬ ਬਚਾਓ ਯਾਤਰਾ ਦੌਰਾਨ ਸਵਾਗਤ ਕੀਤਾ, ਮੈਂ ਉਸ ਲਈ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਬੱਚਿਆਂ, ਨੌਜਵਾਨਾਂ, ਮਾਤਾਵਾਂ, ਭੈਣਾਂ, ਬਜ਼ੁਰਗਾਂ, ਨਿਹੰਗ ਸਿੰਘਾਂ, ਮਹਾਂਪੁਰਸ਼ਾਂ ਸਾਰਿਆਂ ਨੇ ਯਕੀਨ ਦਿਵਾਇਆ ਕਿ ਪੰਜਾਬੀਆਂ ਨੇ ਹੁਣ ਪਹਿਲੀ ਵਾਲੀ ਗਲਤੀ ਨਾ ਕਰਕੇ ਸੂਬੇ ਦੇ ਹਿੱਤਾਂ ਖਾਤਰ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ ਅਤੇ ਦਿੱਲੀ ਤੋਂ ਆਉਣ ਵਾਲੇ ਕਿਸੇ ਵੀ ਲੁਟੇਰੇ ਨੂੰ ਪੰਜਾਬ ਅੰਦਰ ਦਾਖਲ ਨਹੀਂ ਹੋਣ ਦੇਣਾ। ਮੈਂ ਵਧਾਈ ਦਿੰਦਾ ਹਾਂ ਹਲਕੇ ਦੇ ਮੁੱਖ ਸੇਵਾਦਾਰ ਮੇਰੇ ਛੋਟੇ ਵੀਰ ਜਸਪਾਲ ਸਿੰਘ ਬਿੱਟਾ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ, ਜਿਨ੍ਹਾਂ ਨੇ ਯਾਤਰਾ ਦੀਆਂ ਤਿਆਰੀਆਂ ਵਿੱਚ ਬਹੁਤ ਮਿਹਨਤ ਕੀਤੀ ਹੋਈ ਸੀ। ਪਟਿਆਲਾ ਤੋਂ ਭਾਜਪਾ ਆਗੂ ਪ੍ਰੋਫੈਸਰ ਸੁਮੇਰ ਸੀੜਾ ਵੱਲੋਂ ਸ਼੍ਰੋਮਣੀ ਅਕਾਲੀ ਦਲ 'ਚ ਸ਼ਮੂਲੀਅਤ ਕਰਨ ਤੇ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਦੱਸ ਦਈਏ ਜੀ, ਪਟਿਆਲਾ ਦੇ ਵਿੱਚ ਭਾਜਪਾ ਨੇ ਆਗੂ ਹੈਗੇ ਆ ਜੀ ਪ੍ਰੋਫੈਸਰ ਸੁਮੇਰ ਸੀੜਾ, ਉਹਨਾਂ ਨੇ ਜੋ ਹੈ ਅਕਾਲੀ ਦਲ ਦਾ ਦਾਮਨ ਥਾਮ ਲਿਆ ਹੈਗਾ ਜੀ। ਇਸ ਦੀ ਜਾਣਕਾਰੀ ਸੁਖਬੀਰ ਸਿੰਘ ਬਾਦਲ ਨੇ ਦਿੱਤੀ ਜੀ ਪੰਜਾਬ ਬਚਾਓ ਯਾਤਰਾ ਦੌਰਾਨ। ਤੁਹਾਨੂੰ ਦੱਸ ਦਈਏ ਸੁਖਬੀਰ ਸਿੰਘ ਬਾਦਲ ਨੇ ਜੁਆਇਨਿੰਗ ਤੇ ਕੀ ਕਿਹਾ। ਪਟਿਆਲਾ ਤੋਂ ਭਾਜਪਾ ਦੇ ਸੂਬਾ ਕਾਰਜਕਾਰੀ ਮੈਂਬਰ ਪ੍ਰੋਫੈਸਰ ਸੁਮੇਰ ਸਿੰਘ ਸੀੜਾ ਦਾ ਆਪਣੇ ਸੈਂਕੜਾ ਸਮਰਥਕਾਂ ਸਮੇਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਣ ਤੇ ਨਿੱਘਾ ਸਵਾਗਤ ਕੀਤਾ। ਉਹਨਾਂ ਦੀ ਮਿਹਨਤ ਅਤੇ ਸਮਾਜ ਲਈ ਯੋਗਦਾਨ ਨੂੰ ਦੇਖਦੇ ਹੋਏ ਉਹਨਾਂ ਨੂੰ ਪਾਰਟੀ ਦਾ ਮੀਤ ਪ੍ਰਧਾਨ ਨਿਯੁਕਤ ਕੀਤਾ ਹੈ। ਤੁਹਾਨੂੰ ਦੱਸ ਦਈਏ ਜੀ ਵੱਡੀ ਖਬਰ, ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਜੋ ਹੈ ਸਾਰਿਆਂ ਦਾ ਸ਼ੁਕਰੀਆ ਅਦਾ ਕੀਤਾ। ਉਹਨਾਂ ਨੇ ਇਹ ਵੀ ਦੱਸਿਆ ਕਿ ਬੀਜੇਪੀ ਤੋਂ ਇੱਕ ਆਗੂ ਜਿਹੜੇ ਹੈਗੇ ਆ ਜੀ, ਉਹਨਾਂ ਨੇ ਜੋ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਡਮਿਸ਼ਨ ਲੈ ਲਈ ਹੈਗੀ ਜੀ, ਜੁਆਇਨਿੰਗ ਕਰ ਲਈ ਹੈਗੀ ਹੈ ਪਾਰਟੀ। ਤੁਹਾਨੂੰ ਦੱਸ ਦਈਏ ਜੀ ਲਗਾਤਾਰ ਸੁਖਬੀਰ ਸਿੰਘ ਬਾਦਲ ਕਰਦੇ ਪਏ ਆ ਪੰਜਾਬ ਬਚਾਓ ਯਾਤਰਾ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਜਰੂਰ ਦੱਸੋ। ਤੁਹਾਨੂੰ ਕੀ ਲੱਗਦਾ ਹੈ ਇਸ ਦਾ ਅਸਰ ਹੋਏਗਾ ਜਾਂ ਨਹੀਂ ਲੋਕ ਸਭਾ ਚੋਣਾਂ ਦੇ ਵਿੱਚ, ਦੇਖਣਾ ਹੋਏਗਾ ਜ਼ਰੂਰੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਚੈਨਲ ਸਬਸਕ੍ਰਾਈਬ ਕਰ ਦਿਓ, ਤੁਹਾਨੂੰ ਖਬਰਾਂ ਰੋਜ਼ ਦਿੰਨੇ ਹੈਗੇ ਆ ਜੀ। ਨੋਟੀਫਿਕੇਸ਼ਨ ਬੈਲ ਵੀ ਦਬਾ ਦਿਓ ਤਾਂ ਤੋਂ ਕੋਈ ਖਬਰ ਮਿਸ ਨਾ ਹੋਏ। ਤੁਹਾਨੂੰ ਦੱਸ ਦਈਏ ਸੁਖਬੀਰ ਸਿੰਘ ਬਾਦਲ ਨੇ ਜੋ ਹੈ ਪਟਿਆਲਾ ਦੇ ਵਿੱਚ ਵੀ ਕੀਤੀ ਹੈਗੀ ਹੈ ਪੰਜਾਬ ਬਚਾਓ ਯਾਤਰਾ ਤੇ ਉਹਨਾਂ ਨੇ ਵੱਡੀ ਗੱਲ ਕਹੀ। ਬਾਕੀ ਦੇਖਦੇ ਹਾਂ ਕੀ ਹੁੰਦਾ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈਗਾ ਜੀ, ਲੋਕ ਸਭਾ ਦਾ ਚੁਣਾਵ ਆਉਣ ਲੱਗਿਆ ਹੈ, ਹਰ ਪਾਰਟੀ ਆਪਣਾ ਜ਼ੋਰ ਲਗਾ ਰਹੀ ਹੈਗੀ ਜਿੱਤਣ ਦੇ ਵਾਸਤੇ। ਤੁਹਾਨੂੰ ਦੱਸ ਦਈਏ ਸੁਖਬੀਰ ਬਾਦਲ ਵੀ ਕਾਫੀ ਟਾਈਮ ਤੋਂ ਹੁਣ ਜੋ ਹੈ ਪਿੰਡ ਪਿੰਡ ਜਾ ਕੇ ਜੋ ਹੈ ਪੰਜਾਬ ਬਚਾਓ ਯਾਤਰਾ ਕਰਦੇ ਪਏ ਹੈਗੇ ਤੇ ਹੁਣ ਉਹਨਾਂ ਨੇ ਪਟਿਆਲੇ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੀਤੀ, ਬਜ਼ੁਰਗਾਂ ਨਾਲ ਮਿਲੇ, ਲੋਕਾਂ ਨਾਲ ਮਿਲੇ, ਉਹਨਾਂ ਨਾਲ ਗੱਲ ਕੀਤੀ, ਫੋਟੋਆਂ ਖਿਚਵਾਈਆਂ। ਇੱਦਾਂ ਉਮੀਦ ਕਰਦੇ ਹਾਂ ਕਿ ਇੱਦਾਂ ਹੀ ਜੋ ਹੈ ਲੋਕ ਜੋ ਹੈ ਮਿਹਨਤ ਕਰਦੇ ਰਹਿਣ, ਕਿਉਂਕਿ ਜੇ ਸੱਤਾ ਵਿੱਚ ਆਉਂਦੇ ਹੈਗੇ ਤਾਂ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈਗਾ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦਾ ਕੋਈ ਫਾਇਦਾ ਹੋਏਗਾ ਨਹੀਂ, ਜ਼ਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜਾਂਦੇ ਜਾਂਦੇ ਪਟਿਆਲੇ ਦੇ ਵਿੱਚ ਕੀਤੀ ਜੀ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਤੇ ਵੱਡੀ ਗੱਲ ਕਹੀ।